ਲਓ ਜੀ, ਆਪਾਂ ਆਏ ਆ ਫਤਿਹਾਬਾਦ ਤੇ ਘੈਂਟ ਘੈਂਟ ਟਰੈਕਟਰ ਦਿਖਾਉਂਦੇ ਆ ਬਾਈਆਂ ਦੇ, ਗੁ- ਗੁਲਸ਼ਨ ਦੇ ਪੂਰੇ ਘੈਂਟ ਟਰੈਕਟਰ ਹੈ, ਜੋਸਨ ਦੇ ਪੂਰੇ ਘੈਂਟ ਟਰੈਕਟਰ ਹੈ, ਨਾਲ ਆ ਸ਼ਰਮਾ ਤੇ ਫਤਿਹਾਬਾਦ ਆਏ ਹੋਏ ਆ ਤੇ ਸ਼ਰਮੇ ਹੋਰਾਂ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਤੇ ਹੋਰ ਸ਼ਰਮਾ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਬਾਈ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਹਾਰਾਜ ਸੱਚੇ ਪਾਤਸ਼ਾਹ ਬਾਈ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਆਪਾਂ ਬਾਈ ਸਪੈਸ਼ਲੀ ਤੁਹਾਡੇ ਵਾਸਤੇ ਆਏ ਸੀ ਫਤਿਹਾਬਾਦ, ਠੀਕ ਹੈ ਗੱਲ? ਤੇ ਆਪਾਂ ਆਏ ਸੀ ਗੁਲਸ਼ਨ ਕੋਲੇ ਕਿ ਬਾਈ ਵੀਡੀਓ ਬਣਾਉਣੀ ਅੱਜ। ਇੱਕ ਗੱਲ ਹੋਰ ਦੱਸ ਦੇਣਾ ਬਾਈ, ਜਿਹੜੀ ਵੀਡੀਓ ਮੈਂ ਪਾਉਣਾ, ਮੇਰਾ ਉਹਨਾਂ ਨਾਲ ਕੋਈ ਲੱਲਾ ਖੱਖਾ ਨਹੀਂ ਹੁੰਦਾ, ਨਾ ਮੇਰਾ ਚੈਨਲ ਹੁੰਦਾ ਕੋਈ।
ਹਾਂਜੀ,
ਸਿਰਫ ਤੁਹਾਡੀ ਸੇਵਾ ਕਰਨ ਦੇ ਵਾਸਤੇ ਆਇਆ ਬਾਈ, ਤੇਲ ਫੂਕ ਕੇ ਅੱਸੀ ਕਿਲੋਮੀਟਰ, ਠੀਕ ਹੈ, ਸਿਰਫ ਤੁਹਾਡੇ ਵਾਸਤੇ ਵੀਰੇ, ਠੀਕ ਹੈ। ਤੇ ਆਪਾਂ ਬਾਈ ਨਾਲ ਕਰਾਉਣੇ ਆ ਗੱਲ। ਗੁਲਸ਼ਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸ਼ਰਮਾ ਜੀ, ਕੀ ਹਾਲ ਨੇ?
ਹੋਰ ਬਹੁਤ ਵਧੀਆ, ਠੀਕ ਹੋ?
ਹਾਂਜੀ, ਚੜ੍ਹਦੀ ਕਲਾ ਜੀ।
ਤੇ ਟਰੈਕਟਰ ਕਿੰਨੇ ਕਰਦੇ?
ਟਰੈਕਟਰ ਸ਼ਰਮਾ ਜੀ ਖੜੇ ਨੇ ਸੱਤਰ ਪਚੱਤਰ ਟਰੈਕਟਰ।
ਲਓ ਜੀ, ਸੱਤਰ ਪਚੱਤਰ ਟਰੈਕਟਰ ਬਾਈ ਕੋਲੇ, ਹਰ ਤਰ੍ਹਾਂ ਦਾ ਟਰੈਕਟਰ ਖੜਾ ਵੀਰ ਕੋਲੇ। ਜਿਹੜਾ ਵੀ ਟਰੈਕਟਰ ਲੈਣਾ ਹੋਇਆ ਸਿੱਧਾ ਬਾਈ ਨੂੰ ਫੋਨ ਕਰ ਲਿਓ, ਕੋਈ ਕਮਿਸ਼ਨ ਨਹੀਂ ਤੁਹਾਨੂੰ ਲੱਗਣਾ, ਕੋਈ ਦਲਾਲੀ ਨਹੀਂ, ਠੀਕ ਹੈ ਗੱਲ ਵੀਰੇ? ਜਾਇਜ਼ ਰੇਟ ਦੇ ਵਿੱਚ ਮਿਲੂਗਾ। ਜਾਇਜ਼ ਰੇਟ ਦਿਓਗੇ ਜੀ?
ਹਾਂ ਸ਼ਰਮਾ ਜੀ, ਜਾਇਜ਼ ਹੀ ਦਿੰਦੇ ਹਾਂ। ਤੁਹਾਨੂੰ ਪਤਾ ਆਪਣੇ ਕੋਲ ਪੰਜਾਬ ਦੇ ਲਗਭਗ ਬਠਿੰਡੇ ਤੱਕ ਦੇ ਲੋਕੀ ਲੈ ਕੇ ਜਾਂਦੇ ਨੇ, ਜਾਇਜ਼ ਹੀ ਰੇਟ ਹੁੰਦੇ ਜਮਾਂ।
ਚਲੋ ਚਲੋ, ਇੰਨਾ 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 ਨਹੀਂ ਖੁੱਲਣਾ, ਇੰਨਾ ਨਹੀਂ ਖੁੱਲਣਾ ਆਪਾਂ ਆਪਾਂ ਇਹ ਨਹੀਂ ਦੱਸਣਾ ਕਿੱਥੇ ਜਾਂਦੇ ਆ ਇਹ, ਠੀਕ ਹੈ?
ਨਹੀਂ ਦੱਸ, ਨਹੀਂ ਕੋਈ ਗੱਲ ਨਹੀਂ। ਠੀਕ ਹੈ ਜੀ।
ਪਤਾ ਕੀ ਗੱਲ, ਮਤਲਬ ਇਤਰਾਜ਼ ਕਰਨਗੇ ਮੇਰੀ ਵੀਡੀਓ ਤੇ ਜੋ ਜਿਹੜੇ ਲੈ ਕੇ ਜਾਂਦੇ ਆ ਤੁਹਾਡੇ ਤੋਂ।
ਹਾਂ ਠੀਕ, ਠੀਕ ਹੈ ਜੀ।
ਲਓ ਜੀ, ਸਭ ਤੋਂ ਪਹਿਲਾਂ ਆ ਗਿਆ ਕੁਬੋਟਾ ਐਮ ਯੂ ਪੰਜ ਸੌ ਪਚਵੰਜਾ ਜ਼ੀਰੋ ਇੱਕ, ਉੱਨੀ ਮਾਡਲ ਦੇ ਵਿੱਚ ਬਿਲਕੁਲ ਨਵਾਂ ਟਰੈਕਟਰ ਆ ਬਾਈ, ਚਾਰੇ ਟਾਇਰ ਨਾਲ ਦੇ ਆ ਬਾਈ, ਨੱਬੇ ਪਚਾਨਵੇਂ ਪੈਸੇ, ਬਿਲਕੁਲ ਨਵਾਂ ਟਰੈਕਟਰ, ਹਾਰ ਪਾ ਕੇ ਲੈ ਜਾਓ।
ਠੀਕ ਹੈ ਜੀ। ਇੱਕ
ਪੰਜ ਲੱਖ ਦੇ ਪੱਚੀ ਹਜ਼ਾਰ ਡਿਮਾਂਡ। ਗੁਲਸ਼ਨ, ਕਿੰਨੇ ਦਾ?
ਇਹ ਟਰੈਕਟਰ ਦੇ ਦਾਂਗੇ ਜੀ ਚਾਰ ਲੱਖ ਨੱਬੇ ਹਜ਼ਾਰ ਦਾ ਸ਼ਰਮਾ ਜੀ, ਕੋਈ ਲੈਣੇ ਦੇਣੀ ਰੇਟ।
ਲਓ ਜੀ, ਪਚਾਸੀ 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 ਹਜ਼ਾਰ ਦਾ ਲੈਣੇ ਦੇਣਾ ਕੋਈ ਚੱਕਰ। ਆ ਲਓ ਬਾਈ, ਤੁਹਾਨੂੰ ਟਰਾਲੀ ਕਿਹਾ ਸੀ ਨਾ ਮੈਂ ਤੁਹਾਨੂੰ, ਆਹ ਬਾਈ ਗੁਲਸ਼ਨ ਕੇ ਗੁਲਸ਼ਨ ਕੇ ਮਤਲਬ ਟਰਾਲੀਆਂ ਬਣਾਉਂਦੇ ਆ ਆਪ। ਤੇ ਆਹ ਟਰਾਲੀ ਮਾੜੀ ਜੀ ਦਿਖਾ ਤੁਹਾਨੂੰ, ਫਿਰ ਆਪਾਂ ਗੱਲ ਕਰਾਂਗੇ ਇਹਦੇ ਬਾਰੇ ਕੀ ਗੱਲਬਾਤ ਹੁੰਦੀ ਹੈ, ਕੀ ਕਹਾਣੀ ਹੁੰਦੀ ਹੈ ਜੀ। ਚਾਰੇ ਪਾਸੋਂ ਦਿਖਾ ਦੇ ਬਾਈ, ਪੂਰੀ ਮੋਡੀਫਾਈ, ਪੂਰੀ ਘੈਂਟ ਟਰਾਲੀ ਬਣਾਈ ਆ ਬਾਈ। ਤੇ ਤੁਸੀਂ ਇੱਕ ਵਾਰੀ ਸੇਵਾ ਦਾ ਮੌਕਾ ਦਿਓ ਭਾਜੀ ਨੂੰ ਤੇ ਆ ਕੇ ਦੇਖਿਓ ਕਿ ਕਿੱਦਾਂ ਗੱਲਬਾਤ ਆ। ਤੇ ਕਿੰਨੇ ਵੀ weight ਦੀ ਤੁਸੀਂ ਬਣਵਾ ਸਕਦੇ ਹੋ ਬਾਈ ਜੀ, ਕਿ ਮਤਲਬ ਇਦੋਂ ਵੀ ਹੈਵੀ ਬਣਾਉਣੀ ਆ ਉਹ ਵੀ ਬਣ ਜਾਣੀ ਹੈ, ਜੇ ਤੁਸੀਂ ਮੱਛੀ ਗਾਟੇ ਵਾਲੀ ਬਣਾਉਣੀ ਹੈ ਜਾਂ ਸਿੰਪਲ ਬਣਾਉਣੀ ਹੈ, ਜਿਹੜੀ ਵੀ ਬਣਾਉਣੀ ਹੈ ਬਾਈ, ਬਾਈ ਵਰਗਾ ਨੂੰ ਮਾਡਲ ਦਿਖਾ ਦਿਓ, ਉਹੀ ਤੁਹਾਨੂੰ ਤਿਆਰ ਹੋਊਗੀ, ਠੀਕ ਹੈ ਗੱਲ? ਟਾਇਰ ਜਿੱਦਾਂ ਦੇ ਕਹੋਗੇ, ਨਵੇਂ ਟਾਇਰ ਜਿੱਦਾਂ ਵੀ ਕਹੋਗੇ ਉਦਾਂ ਦੇ ਟਾਇਰ ਤੁਹਾਨੂੰ ਮਿਲਣਗੇ। ਕੋਈ ਇਹਦੇ ਵਿੱਚ ਟਰਾਲਿਆਂ ਦੇ ਵਿੱਚ ਚੀਟਿੰਗ ਨਹੀਂ ਕਰਦੇ ਇਹ, ਜਮਾ ਸਾਫ ਸਫਾਈ ਦਾ ਕੰਮ ਆ ਬਾਈ।
ਨਹੀਂ ਕਰਦੇ
ਇੱਕ ਵਾਰੀ ਤੁਸੀਂ ਦਰਸ਼ਨ ਦੇ ਕੇ ਦੇਖੋ ਇਹਨਾਂ ਨੂੰ, ਫੇਰ ਪਤਾ ਲੱਗੂ ਤੁਹਾਨੂੰ।
ਹਾਂ, ਹੋਰ ਕੋਈ ਬਣਾ ਦੇ, ਛੋਟਾ ਟਰੈਕਟਰ ਬਣਾ ਦੇ।
ਗੱਲਬਾਤ ਇਹਨਾਂ ਦੀ। ਬਾਈ ਜੀ, ਇਹਦੇ ਬਾਰੇ ਮਾੜੀ ਨੌਲੇਜ ਦਿਓਗੇ ਸਾਨੂੰ?
ਜੀ, ਇਹਦਾ ਸਾਈਜ਼ ਹੈ ਗਿਆਰਾਂ ਸਵਾ ਦੋ।
ਗਿਆਰਾਂ ਸਵਾ ਦੋ।
ਠੀਕ ਹੈ ਜੀ, ਗਿਆਰਾਂ ਸਵਾ ਦੋ ਮਤਲਬ ਗਿਆਰਾਂ ਲੰਬੀ ਹੈ, ਸਵਾ ਦੋ ਵਾੜ, ਛੇ ਚੌੜੀ।
ਹਾਂਜੀ, ਸਵਾ ਦੋ ਚ ਤੇ ਛੇ ਫੁੱਟ ਚੌੜੀ।
ਹਾਂਜੀ, ਛੇ ਫੁੱਟ ਚੌੜੀ ਹੈ।
ਹਾਂਜੀ, ਤੇ ਵਜਨ ਕਿੰਨਾ ਦਾ ਭਾਜੀ?
ਵਜਨ ਇਹਦਾ ਹੈ ਜੀ ਟਰਾਲੀ ਦਾ ਬਿਨਾਂ ਟਾਇਰਾਂ ਤੋਂ ਮੰਨ ਕੇ ਚੱਲੋ, ਬਿਨਾਂ ਹਿੱਸੇ ਤੋਂ ਇਹਦਾ ਵਜਨ ਹੈ ਜੀ ਸਤਾਰਾਂ ਕੁਇੰਟਲ।
ਬਿਨਾ ਬਿਨਾ ਟਾਇਰਾਂ ਤੇ ਹਿੱਸੇ ਤੋਂ? ਸਤਾਰਾਂ ਕੁਆਟਲ।
ਹਾਂਜੀ
ਠੀਕ ਹੈ ਗੱਲ ਬਾਈ, ਸਤਾਰਾਂ ਕੁਆਟਲ ਆ।
ਹਾਂਜੀ
ਤੇ ਭਾਜੀ ਇਹ ਕਿੰਨੇ ਕੁ ਪੈਸਿਆਂ ਦੀ ਤਿਆਰ ਹੋ ਜਾਂਦੀ ਹੈ ਇਹ?
ਸ਼ਰਮਾ ਜੀ, ਇਹ ਪਹਿਲਾ ਨੰਬਰ ਤਾਂ ਆਪਾਂ ਨਾ ਇਹਦੇ 'ਚ ਸਾਰੀ ਕੁਆਲਿਟੀ ਲਾਈ ਦੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਦੂਜਾ ਨੰਬਰ ਹੈ, ਇਹਦੇ 'ਚ ਆਪਣਾ ਹਿੱਸਾ ਹੈ ਜਿਹੜਾ ਉਹ ਵੀ ਟਾਟਾ ਦਾ ਇਹਦਾ ਚਾਰ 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 ਇੰਚੀ, ਔਰ ਪੰਪ ਜਿਹੜਾ ਈਗਲ ਦਾ ਲਾ ਰਹੇ ਆਪਾਂ।
ਕੈ ਇੰਚੀ ਹਿੱਸਾ ਜੀ? ਚਾਰ ਇੰਚੀ, ਪੰਜ ਇੰਚ, ਚਾਰ ਇੰਚੀ ਹਿੱਸਾ ਬਾਈ ਜੀ। ਇਹ ਡਬਲ ਪੰਪ ਆ ਕਿ ਸਿੰਪਲ ਪੰਪ?
ਨਹੀਂ, ਡਬਲ ਦੋ ਦੋ ਦੋ।
ਮਤਲਬ ਦੋ ਨਿਕਲਦੇ ਆ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਦੂਜਾ ਨੰਬਰ, ਇਸ ਨੰਬਰ ਦੇ ਸਾਰੀ ਲਾਈਟਿੰਗ ਲਾ ਰੱਖੀ ਆਪਾਂ।
ਅੱਛਾ, ਤਾਈਓ ਆ ਦਸ ਤਾਰਾਂ ਜਿਹੀਆਂ ਲਾਈਆਂ ਤੁਸੀਂ ਕਿ ਮਤਲਬ ਜੇ ਆਪਾਂ ਟਰੈਕਟਰ ਦੇ ਬ੍ਰੇਕ ਮਾਰਾਂਗੇ ਜਾਂ ਕੋਈ ਕਰਾਂਗੇ, ਟਰੈਕਟਰ ਦੀਆਂ ਜਗਣਗੀਆਂ ਬੱਤੀਆਂ ਤਾਂ ਇਹਦੇ ਦੀਆਂ ਹੀ ਜਗਣਗੀਆਂ।
ਹਾਂਜੀ ਹਾਂ, ਲਾਈਟਿੰਗ ਹੈ ਸਾਰੀ ਦੇ ਅੰਦਰ। ਹਾਂ ਹਾਂ, ਇਹਦੀਆਂ ਵੀ ਜਗਣਗੀਆਂ ਬੱਤੀਆਂ।
ਓਕੇ,
ਇਹਦਾ ਜਿਹੜੀ ਆ ਚੀਜ਼ਾਂ ਲਾਈਟਿੰਗ ਵਾਈਟਿੰਗ ਦਾ ਆਪਾਂ ਜ਼ਿਮੀਦਾਰ ਕੋਲ ਸੌ ਰੁਪਇਆ ਨਾ ਹੀ ਲੈਣਾ ਔਰ ਨਾ ਹੀ ਲਿਆ ਕਦੇ ਵੀ।
ਸਹੀ ਆ, ਸਹੀ ਆ।
ਠੀਕ ਹੈ ਜੀ। ਬਾਕੀ ਹਾਂ, ਇਹ ਜਗਦੀਆਂ ਨੇ ਸਰ, ਇਹ ਜਗਦੀਆਂ ਨੇ ਸ਼ਰਮਾ ਜੀ ਸਾਰੀਆਂ, ਪਿਛਲੀਆਂ ਵੀ ਨੇ।
ਨਹੀਂ, ਆ ਜਗਦੀਆਂ ਕਿ ਉਹ ਟੰਗੀ ਆ ਟੰਗੀ ਬੈਠੀ ਆ? ਅੱਛਾ, ਲੈ ਬਾਈ, ਆ ਲਾਈਟਾਂ ਲੂਟਾਂ ਜਿਹੀਆਂ ਨਾ ਚਾਰ ਰਾਤ ਨੂੰ ਸਾਰੀ ਚੱਲਦੀ ਹੈ, ਤਿੰਨ ਇੱਧਰ ਚੱਲਦੀਆਂ, ਤਿੰਨ ਉੱਧਰ ਚੱਲਦੀਆਂ ਤੇ
ਮਤਲਬ ਆਪ ਅੱਠ ਲਾਈਟਾਂ ਦਿੰਦੇ ਆ ਜੀ ਇਹਦੇ
ਤਿੰਨ ਮਗਰ
ਦੋ ਪਿੱਛੇ ਚੱਲਦੀਆਂ।
ਪਿੱਛੇ ਵੀ ਹੈ। ਹਾਂ, ਇਹ ਧੁੰਦ ਦਾ ਟਾਈਮ ਹੁੰਦਾ ਜੀ, ਲਾਈਟਿੰਗ ਜ਼ਰੂਰੀ ਹੈ ਜੀ।
ਅੱਛਾ ਬਾਈ ਗੁਲਸ਼ਨ, ਆਪਾਂ ਜੇ ਰੇਟ ਦੀ ਗੱਲ ਕਰ ਲਈਏ ਕੀ ਰੇਟ?
ਜਿਸਤੀ ਦੇ ਅੰਦਰ ਆ ਰੇਟ ਦੀ ਪਹਿਲਾਂ ਤੁਹਾਨੂੰ ਸ਼ਰਮਾ ਜੀ ਕੁਆਲਿਟੀ ਦਾ ਇਹ ਸਾਰੀ ਜਿਸਤੀ ਦੀ ਹੈ।
ਅੱਛਾ
ਫਰਸ਼ ਸਿਰਫ ਕਾਲਾ ਪੰਜ ਐਮ ਐਮ ਦਾ ਉਹ ਵੀ।
ਅੱਛਾ,
ਠੀਕ ਹੈ। ਰੇਟ ਦੀ ਗੱਲ ਕਰ ਲਈਏ ਸ਼ਰਮਾ ਜੀ, ਇਹ ਡੰਪਰ ਦਿਆਂਗੇ ਆਪਾਂ, ਇੱਕੋ ਹੀ ਲੈਣੀ ਦੇਣੀ ਰੇਟ ਵਾਲਾ ਹੀ ਹੋਊਗਾ, ਇੱਕ ਲੱਖ ਤੇ ਸੱਤਰ ਹਜ਼ਾਰ ਦਾ।
ਕੋਈ ਮਾਨਤਾਨ ਜੇ ਸਾਡੀ ਕੋਈ ਵੀਡੀਓ ਦੇਖ ਕੇ?
ਤੁਹਾਡੀ ਵੀਡੀਓ ਵੇਖ ਕੇ ਆਏ ਨੇ ਜੀ, ਕਰ ਦਾਂਗੇ ਪੰਜ ਹਜ਼ਾਰ ਦਾ ਮਾਨ ਕਰ ਦਾਂਗੇ।
ਲਓ ਜੀ, ਪੈਂਹਠ ਹਜ਼ਾਰ ਰੁਪਏ ਕਹਿੰਦੇ ਆ ਬਾਈ। ਠੀਕ ਹੈ ਗੱਲ, ਆਪਾਂ ਇਹਦੇ ਵਿੱਚ ਕੋਈ ਚੌੜ ਕਰ ਨਹੀਂ ਸਕਦੇ, ਘਾਟਾ ਵਾਧਾ ਨਹੀਂ ਕਰ ਸਕਦੇ, ਕਿਉਂ ਆਪਾਂ ਨੂੰ ਇਹਦੇ ਬਾਰੇ ਨੌਲੇਜ ਬਹੁਤ ਘੱਟ ਆ। ਬਾਈ ਕੋਲੇ ਆ ਜਿਓ, ਸਿੱਧੇ ਆ ਜਿਓ। ਆਪਾਂ ਟਰਾਲੀ ਵਾਸਤੇ ਸਪੈਸ਼ਲ ਬਾਈ ਦਾ ਨੰਬਰ ਦੱਸਦੇ ਆ। ਬਾਈ ਜੀ ਗੁਲਸ਼ਨ ਜੀ, ਟਰਾਲੀ ਵਾਸਤੇ ਨੰਬਰ ਕਿੰਨਾ ਤੁਹਾਡਾ, ਜੇ ਕੋਈ ਆਵੇ ਭਰਾ? ਟਰਾਲੀ ਟਰਾਲੀ ਨਹੀਂ ਹੈਗੀ, ਟਰਾਲੀਆਂ ਬਹੁਤ ਜ਼ਿਆਦੇ ਆ ਬਾਈ ਕੋਲੇ।
ਟਰਾਲਾ।
ਨੜਿਨਵੇਂ ਨੌ ਸੌ ਛੱਬੀ ਡਬਲ ਜ਼ੀਰੋ ਅੱਠ ਸੌ ਚੌਦਾਂ।
ਸਟicker ਦਿਖਾ ਦੇ ਉਹਰੇ। ਇਹ ਆਹ ਸਟਿੱਕਰ ਆ ਬਾਈ ਇਹਨਾਂ ਦਾ, ਜਦੋਂ ਮਰਜ਼ੀ ਬਾਈ ਫੋਨ ਕਰਕੇ ਆ ਜਾਓ, ਜੇ ਕੋਈ ਗੱਲਬਾਤ ਪੁੱਛਣੀ ਆ ਉਹ ਬਾਈ ਨੇ ਤੁਹਾਨੂੰ ਦੱਸ ਦੇਣੀ ਹੈ ਜਾਣਕਾਰੀ। ਠੀਕ ਹੈ ਗੱਲ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਜੀ ਚਾਰ ਸੌ ਪਚਾਸੀ, ਦੋ ਹਜ਼ਾਰ ਸੋਲਾਂ ਦੇ ਵਿੱਚ, ਬਿਲਕੁਲ ਨਵਾਂ ਟਰੈਕਟਰ ਆ, ਬਿਲਕੁਲ ਤਾਜ਼ੇ ਟਾਇਰ ਆ ਵੀਰੇ, ਜਮਾਂ ਹੀ ਨਵਾਂ ਟਰੈਕਟਰ ਆ ਬਾਈ। ਮਤਲਬ ਸੋਲਾਂ ਮਾਡਲ ਆ ਬਾਈ, ਕੰਡੀਸ਼ਨ ਨਹੀਂ ਸੋਲਾਂ ਮਾਡਲ ਵਾਲੀ ਹੈਗੀ ਇਹਦੀ, ਵੀਹ ਮਾਡਲ ਵਰਗਾ ਪਿਆ
ਹਾਂ, ਕੰਡੀਸ਼ਨ
ਵੀਹ ਮਾਡਲ ਦਾ
ਬਾਈ ਜੀ।
ਜ਼ੀਰੋ ਵੀ ਉੱਤੋਂ ਦੀ ਆ।
ਸਵਾ ਚਾਰ ਲਿਖੀ ਹੋਈ।
ਸ਼ਰਮਾ ਜੀ, ਟਰੈਕਟਰ ਇੱਕੋ ਰੇਟ ਆ ਦਿਆਂਗੇ ਤਿੰਨ ਲੱਖ ਨੱਬੇ ਹਜ਼ਾਰ ਰੁਪਏ ਦਾ।
ਲਓ ਜੀ, ਪਚਾਸੀ ਹਜ਼ਾਰ ਦਾ ਲੈ ਜਾਓ। ਲੈ ਬਾਈ, ਤੁਸੀਂ ਰੋਜ਼ ਕਹਿੰਦੇ ਸੀ ਨਾ ਬਾਈ ਮੈਨੂੰ ਫੋਨ ਤੇ ਬਾਈ ਮੈਸੀ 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 ਮੈਸੀ, ਆਹ ਖੜਾ ਮੈਸੀ। ਠੀਕ ਹੈ, ਦੋ ਹਜ਼ਾਰ ਬਾਈ ਮਾਡਲ ਆ, ਆਰ ਸੀ ਤੇਈ ਦੀ ਹੈ ਵੀਰੇ, ਬਿਲਕੁਲ ਨਵਾਂ ਟਰੈਕਟਰ ਹੈ, ਸਾਫ ਦੇ ਟਾਇਰ ਹੈ, ਹਿੰਦੀ ਦੇ ਵਿੱਚ ਕਹਿੰਦੇ ਨਾ सात के टायर, ठीक है,
ਦਸ ਪੈਂਤੀ।
ਹਾਂ ਹਾਂ
सात के टायर है भाई, इसके पचहत्तर अस्सी पीसा है। ठीक है, ये पांच लाख पैंतीस हजार डिमांड है। ते भाई कितने का?
ਇਹ ਸ਼ਰਮਾ ਜੀ ਟਰੈਕਟਰ ਚਾਰ ਲੱਖ ਨੱਬੇ ਹਜ਼ਾਰ ਦਾ ਦਿਆਂਗੇ।
ਅੱਸੀ ਹਜ਼ਾਰ ਨਾ ਕਹਿਣਾ ਯਾਰ,
ਥੋੜੇ ਹੋ ਜਾਣਗੇ।
ਚਲੋ ਪਚਾਸੀ ਹਜ਼ਾਰ ਦਾ ਲੈ ਜਾਓ।
ਠੀਕ।
ਠੀਕ ਹੈ ਬਾਈ ਜੀ,
ਇਹ ਤੋਂ ਬਾਅਦ ਆ ਗਿਆ ਅੱਠ ਸੌ ਪਚਵੰਜਾ।
ਠੀਕ ਹੈ ਗੱਲ। ਉਦੋਂ ਬਾਅਦ ਦੇ ਵਿੱਚ ਹੈਗਾ ਅੱਠ ਸੌ ਪਚਵੰਜਾ, ਦੋ ਹਜ਼ਾਰ ਪੰਦਰਾਂ ਮਾਡਲ ਆ ਬਾਈ। ਟਾਇਰ ਟੂਰ ਹੈਗੇ ਹੈਗੇ ਚੰਗੇ ਆ, ਟਾਇਰ ਹੈਗੇ ਆ ਨੱਬੇ ਪੈਸੇ ਪਚਾਸੀ ਪੈਸੇ ਹੈਗੇ ਆ। ਟਰੈਕਟਰ ਸੋਹਣਾ ਬਹੁਤ ਆ ਵੀਰੇ। ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਆ ਬਾਈ ਜੀ। ਕਿੰਨੇ ਦਾ?
ਇਹ ਟਰੈਕਟਰ ਦੇ ਦੇ ਸ਼ਰਮਾ ਜੀ, ਕੋਈ ਗੱਲ ਸਾਢੇ ਚਾਰ ਲੱਖ ਰੁਪਏ ਦਾ ਲੈਣੀ ਦੇਣੀ, ਥੱਲੇ ਨਹੀਂ ਹੋਊਗਾ ਇਹਦੇ ਤੋਂ ਸੌ ਰੁਪਏ ਵੀ। ਟਰੈਕਟਰ ਚੰਗਾ ਹੁੰਦਾ, ਨਸਲ ਹੈ।
ਇਹ ਤਾਂ ਕਹੀ ਜਾਂਦੇ ਹੁੰਦੇ ਆ।
ਹੂੰ
ਪੰਜ ਹਜ਼ਾਰ ਰੁਪਇਆ ਮੈਂ ਛੱਡਦਾ, ਜੇ ਨਾ ਬਾਹਲਾ ਰੌਲਾ ਪਾਉਣ ਲੱਗਿਆ ਮੈਨੂੰ ਫੋਨ ਕਰ ਲਿਓ, ਮੈਂ ਗੂਗਲ ਪੇ ਕਰ ਦੇਣਾ।
ਹੂੰ
ਉਸ ਤੋਂ ਬਾਅਦ ਵਿੱਚ ਹੈਗਾ ਸੱਠ, ਬਿਲਕੁਲ ਨਵਾਂ ਬਾਈ ਯਾਰ, ਮੈਂ ਮਾਡਲ ਵੀ ਦੇਖਿਆ, ਬਿਲਕੁਲ ਨਵਾਂ ਟਰੈਕਟਰ ਆ। ਟਾਇਰ ਹੈਗੇ ਬਾਈ ਜੀ ਪਚਾਸੀ ਤੋਂ ਨੱਬੇ ਪੈਸੇ, ਬਿਲਕੁਲ ਨਵਾਂ ਬਾਈ। ਪਾਵਰ ਮੈਕਸ ਟਰੈਕਟਰ ਹੈ, E P I T twenty। ਠੀਕ ਹੈ ਗੱਲ ਬਾਈ। ਚਾਰੇ ਪਾਸੋਂ ਦਿਖਾ ਦੇ ਵੀਰੇ, ਸਾਰਾ ਸਮਾਨ ਆ, ਡੰਡਾ, ਫੱਟੀ, ਛਤਰੀ ਸਭ ਕੁਝ ਨਾਲ ਟਰੈਕਟਰ ਦੇ। ਕੁਝ ਵੀ ਨਹੀਂ ਚੱਲਿਆ ਟਰੈਕਟਰ। ਟਰੈਕਟਰ ਮੈਨੂੰ ਲੱਗਦਾ ਹਜ਼ਾਰ ਘੰਟਾ ਵੀ ਨਹੀਂ ਚੱਲਿਆ। ਕਿੰਨਾ ਕੁ ਚੱਲਿਆ ਗੁਲਸ਼ਨ?
ਅੱਠ ਸੌ ਤਰਾਨਵੇਂ ਘੰਟੇ।
ਅੱਠ ਸੌ ਤਰਾਨਵੇਂ ਘੰਟੇ ਚੱਲ ਗਿਆ, ਚੱਲਿਆ ਬਾਈ। ਤੇ ਹਾਰ ਪਾ ਕੇ ਲੈ ਜਿਓ।
Power Max ਤਿੰਨ ਸਪੀਡ ਟੌਪ ਮਾਡਲ ਆ ਪਾਵਰ ਮੈਕਸ ਦੇ।
ਅੱਛਾ, ਤਿੰਨ ਸਪੀਡ ਆ, ਤਿੰਨ ਸਪੀਡ ਆ ਜੀ।
ਹਾਂਜੀ, T twenty
F F ਸਤਾਰਾਂ ਸਤਾਰਾਂ ਸਮਾਣਾ, ਡੰਡਾ, ਫੱਟੀ, ਛਤਰੀ, ਇੱਕੀ ਮਾਡਲ ਵਿੱਚ ਛੇ ਲੱਖ ਤੇ ਕਿੰਨਾ ਲਿਖਿਆ ਜੀ?
ਐਫ ਸਤਾਰਾਂ। ਪੰਜਾਹ ਹਜ਼ਾਰ।
ਸਾਢੇ ਛੇ ਲੱਖ ਰੁਪਏ ਲਿਖਿਆ ਜੀ। ਕਿੰਨੇ ਦਾ?
ਸ਼ਰਮਾ ਜੀ, ਟਰੈਕਟਰ ਦੇਵਾਂਗੇ ਜੀ ਸਵਾ ਛੇ ਲੱਖ ਰੁਪਏ ਦਾ, ਹਾਂ ਜਾਂ ਨਾ ਜੀ। ਇਹਦੇ ਚ ਗੁੰਜਾਇਸ਼ ਨਹੀਂ ਹੈ, ਬਾਕੀ ਤੁਸੀਂ ਕਰੋ ਤੁਹਾਡੀ ਮਾਨ ਸਨਮਾਨ।
ਲੈ ਲੈ ਲੈ, ਉਹ ਸਾਹਮਣੇ ਸੜਕ ਆ, ਉੱਥੇ ਜਾ ਕੇ ਮੈਂ ਮਰ- ਮਰਨਾ ਮਿਲ ਜੂਗੀ
ਹੋਰ ਦੱਸੋ।
ਹੂੰ
ਨਹੀਂ ਨਹੀਂ ਨਹੀਂ।
ਮੂੰਹ ਮੰਗੀ। ਠੀਕ ਹੈ ਗੱਲ। ਪੰਜ ਲੱਖ ਤੇ ਆ ਛੇ ਲੱਖ ਤੇ ਕਿੰਨੇ ਦਾ ਕਿਹਾ ਸੀ ਤੁਸੀਂ?
ਪੱਚੀ ਪੱਚੀ ਦਾ।
ਛੇ ਪੱਚੀ ਦਾ, ਛੇ ਲੱਖ ਤੇ ਪੰਦਰਾਂ ਹਜ਼ਾਰ ਦਾ ਲੈ ਜਿਓ, ਕੋਈ ਕੁਛ ਨਹੀਂ ਹੈ। ਲੈ ਬਈ, ਉਸ ਤੋਂ ਬਾਅਦ ਇਹ ਫੇਰ ਕੋਕਾ ਵੀ ਟਰੈਕਟਰ ਆ ਗਿਆ। ਭੋਲਿਆ ਗੱਲ ਕਰੀ, ਕੌਣ ਆ ਬਾਈ ਯਾਰ?
ਉਹ ਨੂੰ ਬਣਾ ਲੈਂਦੇ।
ਆ ਬਾਈ ਦੀ ਗੱਲ ਕਰੀ, ਕੌਣ ਆ? ਕਰੇ ਵੀਡੀਓ ਬਣਾਉਣਾ। ਬਿਲਕੁਲ ਨਵਾਂ ਟਰੈਕਟਰ ਆ ਬਾਈ, ਉਹਦੇ ਨਾਲ ਦੇ ਆ T twenty ਬਾਈ ਜੀ, ਦੋ ਹਜ਼ਾਰ ਉੱਨੀ ਮਾਡਲ ਦੇ ਵਿੱਚ। ਟਾਇਰ ਹੈਗਾ ਬਾਈ ਜੀ ਅੱਸੀ ਪੈਸੇ, ਕੋਕਾ ਪੀਸਾ ਬਾਈ, ਫਾਈਬਰ ਦੀ ਛਤਰੀ ਲੱਗੀ ਆ, ਡੰਡਾ, ਫੱਟੀ, ਛਤਰੀ ਸਾਰਾ ਸਮਾਨ ਨਾਲ ਆ ਭਾਜੀ।
ਹੂੰ
ਤੇ ਪੰਜ ਲੱਖ ਤੇ ਪਚੱਤਰ ਹਜ਼ਾਰ ਡਿਮਾਂਡ ਆ। ਗੁਲਸ਼ਨ, ਕਿੰਨੇ ਦਾ?
ਇਹ ਦੇਣਾ ਜੀ ਪੰਜ ਦੇ ਚਾਲੀ ਦਾ, ਪੰਜ ਚਾਲੀ ਦਾ।
ਹੈ? ਪੰਜ ਲੱਖ ਤੇ ਤੀਹ ਹਜ਼ਾਰ ਦਾ ਲੈ ਜਾਓ। ਉਦੋਂ ਬਾਅਦ ਦੇ ਵਿੱਚ ਆ ਗਿਆ ਜੀ ਦੋ ਸੌ ਪੈਂਹਠ ਨਵੇਂ ਸਟਿੱਕਰਾਂ ਵਾਲਾ ਮਾਡਲ ਹੈਗਾ ਦੋ ਹਜ਼ਾਰ ਪੰਦਰਾਂ, ਬਿਲਕੁਲ ਨਵਾਂ ਟਰੈਕਟਰ ਆ।
ਬਿਲਕੁਲ ਨਵੇਂ ਟਾਇਰ।
ਟਾਇਰ ਟਰੈਕਟਰ ਵੀ ਨਵਾਂ, ਟਾਇਰ ਵੀ ਬਿਲਕੁਲ ਨਵੇਂ ਆ ਤੇ ਰੁਪਿਆ ਰੁਪਿਆ ਟਰੈਕਟਰ ਆ ਵੀਰੇ। ਤੇ ਤਿੰਨ ਦੋ ਪਚੱਤਰ ਡਿਮਾਂਡ ਆ। ਕਿੰਨੇ ਦਾ ਗੁਲਸ਼ਨ?
ਇਹ ਟਰੈਕਟਰ ਦੇ ਦੇਣਾ ਜੀ ਦੋ ਚਾਲੀ ਦਾ।
ਤੋ ਠੀਕ ਹੈ ਨਾ?
ਦੋ ਲੱਖ ਤੀਹ ਹਜ਼ਾਰ। ਲਓ ਜੀ, ਉਸ ਤੋਂ ਬਾਅਦ ਦੋ ਸੱਤ ਸੌ ਚੁਤਾਲੀ ਆ ਗਿਆ, ਦੋ ਹਜ਼ਾਰ ਉੱਨੀ ਮਾਡਲ ਦੇ ਵਿੱਚ ਆ। ਟਾਇਰ ਵੀਰ ਜੀ ਸਾਰ ਚਾਰੇ ਹੀ ਨਵੇਂ ਆ, ਚਾਰੇ ਟਾਇਰ ਨਵੇਂ ਆ। ਉੱਨੀ ਮਾਡਲ ਆ, ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ। ਇੱਕ ਤੁਹਾਨੂੰ ਮੈਂ ਪਹਿਲਾਂ ਦੱਸ ਦੇਣਾ ਬਾਈ, ਆਹ ਟਰੈਕਟਰ ਤਾਂ ਤੁਸੀਂ ਅੱਖਾਂ ਮੀਚ ਕੇ ਚੱਕ ਲਓ ਜੀ। ਨੀਤ ਮੇਰੀ ਵੀ ਵਿਗੜੀ ਹੈ ਤੇ ਕਿ ਉੱਨੀ ਮਾਡਲ ਤੇ ਚਾਰ ਪੈਂਤੀ ਲਿਖੀ ਬੈਠੀ ਆ, ਕਿਵੇਂ ਲਿਖੀ ਬੈਠੇ ਆ ਮੈਨੂੰ ਵੀ ਨਹੀਂ ਪਤਾ ਲੱਗਿਆ ਤੇ ਕਿਵੇਂ ਲਿਖੀ ਬੈਠਾ ਇਹ, ਕਿਉਂ ਰੇਟ ਜਿੰਨਾ
ਤੇ ਬਾਈ ਵੀ ਪੁੱਛੀ ਜਾਂਦੇ ਸੀਗੇ ਫੋਨ 'ਚ। ਉੱਨੀ ਮਾਡਲ।
ਸ਼ਰਮਾ ਜੀ, ਸਾਦਾ ਸਟੀਅਰਿੰਗ ਹੈ ਜੀ।
ਲਿਖੀ ਉਹ ਯਾਰ ਸਾਦਾ ਵੀ ਨਹੀਂ ਆਉਂਦਾ, ਸਾਦਾ ਵੀ ਨਹੀਂ ਆਉਂਦਾ। ਹੁਣ ਜਿਹੜਾ ਰੇਟ ਬੋਲਾਂਗੇ ਉਸ ਰੇਟ ਤੇ ਉੱਨੀ ਮਾਡਲ ਮਿਲਦਾ ਨਹੀਂ। ਕਿੰਨੇ ਦਾ ਗੁਲਸ਼ਨ? ਉੱਨੀ ਮਾਡਲ ਚਾਰ ਪੈਂਤੀ ਡਿਮਾਂਡ,
ਚਾਰ ਲੱਖ ਦਾ ਜੀ।
ਤਿੰਨ ਲੱਖ ਤੇ ਨੱਬੇ ਹਜ਼ਾਰ ਦਾ ਲੈ ਜਾਓ। ਆ ਰਹਿ ਗਏ ਚਾਰ ਹਜ਼ਾਰ, ਰੋਕਦਾ ਹੁਣ ਨਹੀਂ ਮੈਂ ਰੋਕਦਾ, ਰੋਕਿਆ ਕਿਸੇ ਨੇ ਨਾ।
ਹੋਰ ਹੋਰ ਬਣਾ ਲੈਂਦੇ ਇੱਕ।
ਸੱਤ ਸੌ ਪੰਤਾਲੀ ਬਾਈ, ਬੜਾ ਉੱਚਾ ਲੱਗਦਾ ਗੁਲਸ਼ਨ ਨਾ,
ਦੋ
ਬਿਲਕੁਲ ਚਾਰੇ ਟਾਇਰ ਨਵੇਂ ਬਾਈ। H D H D M Sikandar model ਵਿੱਚ ਪਾਵਰ ਪਲੱਸ ਵੀਰੇ, ਜਮੀ ਤਾਜ਼ਾ ਟਰੈਕਟਰ ਹੈ ਵੀਰੇ। ਦੋ ਹਜ਼ਾਰ ਤੇਈ ਮਾਡਲ ਆ, ਪੰਜ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ।
ਲੋ
ਗੁਲਸ਼ਨ ਕਿੰਨੇ ਦਾ? ਪੰਜ ਪਝੱਤਰ ਦਾ ਡਿਮਾਂਡ,
ਪੰਜ ਪੰਤਾਲੀ ਦਾ ਸ਼ਰਮਾ ਜੀ।
ਪੰਜ ਲੱਖ ਤੇ ਚਾਲੀ ਹਜ਼ਾਰ ਦਾ ਲੈ ਜਾਓ, ਠੀਕ ਆ। ਉਸ ਤੋਂ ਬਾਅਦ ਆ ਗਿਆ ਜੀ ਫੋਰ ਵੀਲ ਟਰੈਕਟਰ, ਬਿਲਕੁਲ ਨਵਾਂ ਟਰੈਕਟਰ ਹੈ ਇਹ ਵੀਰੇ।
ਬੋਲ ਦੇ ਦਾ ਉਹਦਾ
ਮਾਡਲ ਹੈਗਾ ਇਹ ਕਿਹੜਾ ਮਾਡਲ?
ਇੱਕੀ।
ਇੱਕੀ ਮਾਡਲ ਹੈ ਜੀ। ਜੇ ਟਾਇਰਾਂ ਦੀ ਗੱਲ ਕਰ ਲਈਏ, ਮੂਹਰਲੇ ਤਾਂ ਬਿਲਕੁਲ ਨਵੇਂ ਆ ਜੀ, ਪਿਛਲੇ ਹੈਗੇ ਜੀ ਅੱਸੀ ਪੈਸੇ ਟਾਇਰ, ਠੀਕ ਹੈ ਗੱਲ। ਬਵੰਜਾ ਦਸ ਆ ਬਾਈ। ਇਹਦੇ ਬਾਰੇ ਕੀ ਕੀ ਕੁਛ ਆ ਬਾਈ? ਇਹ ਗੇਅਰ ਪ੍ਰੋ ਹੋ ਗਿਆ, ਹੋਰ ਕੀ ਜੀ? ਇਹ ਡਬਲ ਪੀ ਟੂ
ਹਾਂ, ਡਬਲ ਪੀ ਟੀ ਹੈ, ਟੋ ਮਾਡਲ ਹੀ ਹੈ।
ਟੌਪ ਮਾਡਲ ਹੈ। ਕੀ ਰੇਟ ਹੈ ਇੱਕੀ ਮਾਡਲ?
ਸ਼ਰਮਾ ਜੀ, ਇਹ ਟਰੈਕਟਰ ਦੇ ਦੇ ਸਾਢੇ ਅੱਠ ਲੱਖ ਦਾ ਜੀ।
ਰੇਟ ਜਾਇਜ਼ ਕੋਈ ਸਵਾ ਕੁ ਅੱਠ ਲੱਖ ਕਹਿੰਦਾ, ਤੀਹ ਹਜ਼ਾਰ ਕਹਿੰਦਾ, ਪੈਂਤੀ ਹਜ਼ਾਰ ਦੇ ਲੈ ਲਓ ਜੀ।
ਜੈ ਪੰਜ ਚਾਰ ਹਜ਼ਾਰ ਦੀ ਪਾ ਨਹੀਂ, ਸਵਾ ਦੋ ਚਾਲੀ ਗਿਆ ਤੁਸੀਂ।
ਉਦੋਂ ਬਾਅਦ ਆ ਗਿਆ ਮਹਿੰਦਰਾ, ਉੱਨੀ ਮਾਡਲ ਆ ਬਾਈ, ਟਾਇਰ ਬਿਲਕੁਲ ਨਵੇਂ ਆ ਬਾਈ, ਟਰੈਕਟਰ ਵੀ ਬਿਲਕੁਲ ਨਵਾਂ ਬਾਈ, ਪੰਜ ਸੌ ਪਚੱਤਰ ਪਾਵਰ ਪਲੱਸ ਵਾਲਾ ਬਾਈ, ਭੂਮੀ ਪੱਤਰ। ਤੇ ਡਿਮਾਂਡ ਦੀ ਗੱਲ ਕਰੀਏ ਚਾਰ ਲੱਖ ਤੇ ਨੱਬੇ ਹਜ਼ਾਰ ਲਿਖਿਆ ਹੋਇਆ ਵੀਰੇ, ਤੇ ਪਾਵਰ ਸਟੀਅਰਿੰਗ ਟੌਪ ਮਾਡਲ ਆ ਭਾਜੀ ਪੰਜ ਸੌ ਪਚੱਤਰ। ਭਾਜੀ ਕਿੰਨੇ ਦਾ?
ਸ਼ਰਮਾ ਜੀ, ਇਹ ਟਰੈਕਟਰ ਦੇ ਦਾਂਗੇ ਚਾਰ ਲੱਖ ਚਾਲੀ ਹਜ਼ਾਰ ਦਾ।
ਚਾਰ ਤੀਹ ਕਹਿੰਦਾ।
ਕਹਿ ਦੋ।
ਲਓ ਜੀ, ਚਾਰ ਲੱਖ ਤੀਹ ਹੀ ਆ, ਚਾਰ ਲੱਖ ਤੀਹ ਹਜ਼ਾਰ ਦਾ ਲੈ ਜਾਓ, ਕੋਈ ਮਾੜਾ ਨਹੀਂ ਹੈ।
ਤੀਹ ਦਾ ਏਸੀ।
ਲਓ ਜੀ, ਉਸ ਤੋਂ ਬਾਅਦ ਆ ਗਿਆ ਏਸੀ, ਦੋ ਹਜ਼ਾਰ ਬਾਰਾਂ ਮਾਡਲ ਦੇ ਵਿੱਚ ਹੈ ਜੀ, ਸਿੰਪਲ ਸਟੀਅਰਿੰਗ ਜੀ, ਟਾਇਰ ਬਿਲਕੁਲ ਨਵੇਂ ਆ,
ਇਹ ਡਬਲ ਕਲੱਚ ਹੈ ਸ਼ਰਮਾ ਜੀ।
ਡਬਲ ਕਲੱਚ ਆ, ਡਿਸਕ ਬ੍ਰੇਕ ਆ, ਤਿੰਨ ਸੌ ਪੰਜਾਹ ਬਾਈ। ਜੇ ਕਿਸੇ ਨੂੰ ਚਾਹੀਦਾ ਹੋਇਆ ਗੁਲਸ਼ਨ ਨੂੰ ਕਰ ਲਿਓ ਫੋਨ।
ਨਵੇਂ ਟਾਇਰ ਮਗਰਲੇ।
ਦੋ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ। ਤੇ ਬਾਕੀ ਟਰੈਕਟਰ ਸੋਹਣਾ ਬਾਈ, ਸਾਰਾ ਓਰੀਜਨਲ, ਜਦੋਂ ਰੰਗ ਪੇਂਟ ਨਹੀਂ ਹੋਇਆ, ਡੰਡਾ ਫੱਟੀ ਛਤਰੀ ਹੈਗਾ ਸਭ ਕੁਛ, ਨਾਲ ਬੰਪਰ ਲੱਗਿਆ ਹੋਇਆ ਤੇ ਸਿੰਪਲ ਸਟੀਅਰਿੰਗ ਦੇ ਵਿੱਚ। ਕਿੰਨੇ ਦਾ ਗੁਲਸ਼ਨ?
ਸ਼ਰਮਾ ਜੀ, ਇਹ ਟਰੈਕਟਰ ਦੇਵਾਂਗੇ ਸਵਾ ਦੋ ਲੱਖ ਰੁਪਏ ਦਾ।
ਲਓ ਜੀ, ਵੀਹ ਹਜ਼ਾਰ ਦਾ ਲੈ ਜਾਓ। ਲਓ ਜੀ, ਉਸ ਤੋਂ ਬਾਅਦ ਆ ਗਿਆ ਸਟੈਂਡਰਡ ਤਿੰਨ ਸੌ ਪਚਵੰਜਾ ਡੀ I ਆ, ਠੀਕ ਹੈ। ਟਾਇਰਾਂ ਦੀ ਗੱਲ ਕਰ ਮੂਹਰਲੇ ਨਵੇਂ ਆ, ਪਿਛਲੇ ਬਾਈ ਪੈਂਤੀ ਤੋਂ ਪੈਂਤੀ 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 ਤੋਂ ਚਾਲੀ ਪੈਸੇ ਹੈਗਾ।
ਚਾਲੀ ਚਾਲੀ ਪੈਸੇ।
ਦੋ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਆ, ਪਾਵਰ ਸਟੀਅਰਿੰਗ ਦੇ ਵਿੱਚ ਹੈ ਵੀਰੇ, ਸਾਰਾ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ। ਮਗਰਿਆਣਾ ਤੇ ਹਲਕੀ ਫੁਲਕੀ ਟੱਚਿੰਗ ਹੈਗੀ ਆ।
ਠੀਕ ਹੈ।
ਧੱਕੇ ਨਾਲ ਲੈ ਜਾਵਾਂਗੇ, ਇੰਦੌਰ ਨਹੀਂ ਕਹਿੰਦਾ। ਧੱਕੇ ਚੜ ਗਈ ਡਰਾਈਵਰ।
ਹਾਂ, ਦੋ ਲੱਖ ਪਝੱਤਰ ਹਜ਼ਾਰ ਦਾ ਫਰਕ ਆ ਜੀ।
ਸ਼ਰਮਾ, ਟਰੈਕਟਰ ਦਿਆਂਗੇ ਦੋ ਲੱਖ ਪੰਤਾਲੀ ਹਜ਼ਾਰ ਦਾ, ਹਾਂ ਜਾਂ ਨਾ ਚ।
ਦੋ ਲੱਖ ਚਾਲੀ ਹਜ਼ਾਰ ਦਾ ਲੈ ਜੇ, ਹਾਂ ਨਾ ਤਾਂ ਕਰੀ ਜਾਊ ਗੁਲਸ਼ਨ ਦਾ।
ਹੂੰ ਨੰਬਰ ਬੋਲੇ।
ਗੁਲਸ਼ਨ ਕੋਲੇ ਬਾਈ ਜੀ ਟਰੈਕਟਰ ਹੋਰ ਵੀ ਖੜੇ ਨੇ, ਠੀਕ ਹੈ ਗੱਲ। ਕੋਈ ਵੀ ਟਰੈਕਟਰ ਲੈਣਾ ਹੋਵੇ ਭਾਜੀ ਨੂੰ ਫੋਨ ਕਰ ਲਿਓ। ਇਹ ਇਹਨਾਂ ਦਾ ਗਡਾਊਨ ਸੀ, ਗਡਾਊਨ ਦੇ ਵਿੱਚ ਟਰੈਕਟਰ ਖੜੇ ਆ ਕਿ ਦੂਜੇ ਪਾਸੇ ਇਹਨਾਂ ਦੀ ਦੁਕਾਨ ਤੇ ਖੜੇ ਆ ਜੀ।
ਬਸ।
ਵੀਹ ਪੱਚੀ ਟਰੈਕਟਰ ਆ, ਸ਼ਾਇਦ ਵੱਧ ਹੋਣ, ਗਿਣੇ ਨਹੀਂ ਆਪਾਂ। ਤੇ ਜਾਇਜ਼ ਰੇਟ ਆ ਬਾਈ ਜਿਹੜੇ ਬੋਲੇ ਆ ਆਪਾਂ, ਕੋਈ ਬੰਨੇ ਨਹੀਂ ਹੈਗੇ। ਮਾਨ ਸਨਮਾਨ ਤੁਹਾਡਾ ਹੋਊਗਾ ਜੋ ਮੌਕੇ ਤੇ। ਦੋ ਸੌ ਦੋ ਸੌ ਚੌਵੀ ਨੰਬਰ, ਦੋ ਸੌ ਚੌਵੀ ਨੰਬਰ ਦੁਕਾਨ ਆ, ਗੁਲਸ਼ਨ ਜੋਸ਼ਨ ਦੇ ਨਾਂ ਤੇ ਦੁਕਾਨ ਆ ਵੀਰੇ। ਬਾਈ ਨੂੰ ਫੋਨ ਕਰਕੇ ਫਤਿਹਾਬਾਦ ਆਓ, ਠੀਕ ਹੈ ਗੱਲ। ਕਾਗਜ਼ ਪੱਤਰਾਂ ਦੀ ਭਾਜੀ ਦੀ ਜ਼ਿੰਮੇਵਾਰੀ ਹੋਊਗੀ। ਪਹਿਲਾਂ ਤੁਸੀਂ ਜਿਹਨੂੰ ਮਰਜ਼ੀ ਕਾਗਜ਼ ਦਿਖਾ ਸਕਦੇ ਹੋ, ਠੀਕ ਹੈ। ਤਸੱਲੀ ਕਰੋ ਆਪਦੀ, ਟਰੈਕਟਰ ਦੀ ਕਰੋ, ਕਾਗਜ਼ਾਂ ਦੀ ਕਰੋ, ਠੀਕ ਹੈ ਗੱਲ ਵੀਰੇ। ਸਿੱਧੇ ਆ ਕੇ ਬਾਈ ਤੋਂ ਟਰੈਕਟਰ ਤੁਸੀਂ ਲੈ ਸਕਦੇ ਹੋ, ਠੀਕ ਹੈ। ਜੇ ਕਿਸੇ ਨੇ ਭਾਈ ਕੋਈ ਨਵਾਂ ਵਪਾਰ ਸ਼ੁਰੂ ਕਰਨਾ, ਉਹਦੇ ਵਿੱਚ ਵੀ ਗੁਲਸ਼ਨ ਤੁਹਾਡੀ ਹੈਲਪ ਕਰੂਗਾ। ਕੀ ਗਲਤ ਗੱਲ ਹੈ ਜੀ?
ਨਹੀਂ, ਸਹੀ ਗੱਲ ਹੈ ਜੀ।
ਰੋਟੀ ਰੋਟੀ ਦੇ ਕਾਬਲ ਤੁਹਾਨੂੰ ਰੋਟੀ ਦੇ ਕਾਬਲ ਜ਼ਰੂਰ ਕਰੂ। ਗੁਲਸ਼ਨ ਜੀ, ਆਪਣਾ ਮੋਬਾਈਲ ਨੰਬਰ ਦਿਓ।
ਨੰਬਰ ਅਠਾਨਵੇਂ ਇੱਕ ਸੌ ਛੱਬੀ ਜ਼ੀਰੋ ਜ਼ੀਰੋ ਅੱਠ ਇੱਕ ਚਾਰ, ਨੜਿਨਵੇਂ ਨੌਂ ਸੌ ਸਤਾਈ ਬਾਨਵੇਂ ਛੇ ਸੌ ਸਤਾਹਠ।
ਠੀਕ ਹੈ ਜੀ, ਇਹ ਨੰਬਰ ਆ ਜੀ, ਆਹ ਕਾਰਡ ਆ ਜੀ ਇਹਨਾਂ ਦਾ। ਤੇ ਬਾਈ ਜੀ ਨੂੰ ਫੋਨ ਕਰਕੇ ਜਦੋਂ ਮਰਜ਼ੀ ਆ ਜਾਓ, ਹਰ ਦਿਨ, ਕੋਈ ਛੁੱਟੀ ਤਾਂ ਹੈ ਨਹੀਂ ਇੱਥੇ ਨਾ।
ਨਾ, ਛੁੱਟੀ ਨਹੀਂ ਹੈ।
ਹਰ ਰੋਜ਼ ਬਾਈ ਜਦੋਂ ਮਰਜ਼ੀ ਆ ਜਾਓ, ਇਹ ਬਾਈ ਮੌਜੂਦ ਹੁੰਦੇ ਆ ਇੱਥੇ। ਕਈ ਵਾਰ ਫੋਨ ਕਰਕੇ ਆ ਜਾਓ, ਗੁਲਸ਼ਨ ਹੋਇਆ ਤਾਂ ਠੀਕ ਹੈ, ਨਹੀਂ ਭਾਜੀ ਆਉਣਗੇ।
ਬ੍ਰਦਰ ਹੁੰਦੇ ਨੇ ਛੋਟੇ ਰਵੀ।
ਹਾਂ, ਰਵੀ ਹੋਊਗਾ, ਇੱਕ ਸ਼ਰਮਾ ਜੀ ਵੀ ਵਿੱਚ ਹੈਗੇ ਆ। ਮੈਨੂੰ ਸ਼ਰਮਾ ਜੀ ਨਾਂ ਰੱਖਦੇ ਨੇ ਇੱਕ ਇਹ, ਠੀਕ ਹੈ,
ਨੰਬਰ ਬੋਲ।
ਇੱਕ ਸ਼ਰਮਾ।
ਹਾਂ, ਨੰਬਰ ਬੋਲ।
ਫੰਡ ਤੇ ਇੱਕ ਨਾਂ ਰੱਖਦੇ ਆ। ਤੇ ਬਾਈ ਮੇਰਾ ਮੋਬਾਈਲ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ ਹੈ ਵੀਰੇ। ਤੇ ਦੱਬ ਤੋਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ ਜੀ।
WhatsApp,
ਵੀਡੀਓ ਕਿੱਦਾਂ ਲੱਗੀ ਕਮੈਂਟਾਂ 'ਚ ਜ਼ਰੂਰ ਦੱਸਿਓ ਬਾਈ, ਰੇਟ ਕਿੱਦਾਂ ਲੱਗੇ ਤੁਹਾਨੂੰ, ਠੀਕ ਹੈ ਗੱਲ। ਤੇ ਪੇਜ ਨੂੰ ਕਰ ਲਿਓ ਫੋਲੋ ਵੀਰੇ, ਸ਼ਰਮਾ Bhullar Talwandi Sabo
Facebook, YouTube.
Facebook, YouTube ਤੇ ਬਾਈ ਜੀ ਇਸੇ ਚੈਨਲ ਤੇ ਆਉਣਾ ਮੈਂ। ਤੇ ਇੱਕ ਆਪਣਾ ਭਤੀਜੇ ਨੇ ਚੈਨਲ ਬਣਾਇਆ, ਉਹਨੂੰ ਕੀ ਨਾਮ ਉਹਦਾ, ਪੀ ਬੀ ਪੰਤਾਲੀ, ਠੀਕ ਹੈ ਗੱਲ ਬਾਈ। ਉਹ ਤੁਹਾਨੂੰ ਅਗਲੀ ਵੀਡੀਓ 'ਚ ਦੱਸ ਦਾਂਗੇ ਕੀ ਨਾਮ, ਪਤਾ ਨਹੀਂ, ਕੱਲ ਚੈਨਲ ਬਣਾਇਆ ਉਹਨੇ, ਠੀਕ ਹੈ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।